ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਜਿਹੜਾ ਲੋਕ ਸਭਾ ਹਲਕੇ ਦਾ ਜਿਹੜਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿ ਪਿਛਲੇ 2-3 ਦਿਨ ਤੋਂ ਅਸੀਂ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਅਲੱਗ-ਅਲੱਗ ਵਿਧਾਨ ਸਭਾ ਹਲਕਿਆਂ ਦੇ ਵਿੱਚ ਫਿਰਦੇ ਹਾਂ ਤੇ ਅੱਜ ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਖੂਨਨ ਕਲਾਂ ਦੇ ਵਿੱਚ ਅੱਜ ਖੜੇ ਹਾਂ ਤੇ ਸਾਡੇ ਨਾਲ ਵੱਡੀ ਗਿਣਤੀ ਦੇ ਵਿੱਚ ਪਿੰਡ ਖੂਨਨ ਕਲਾਂ ਦੀਆਂ ਮਾਤਾਵਾਂ ਤੇ ਬਾਈ ਜੀ ਗੱਲਬਾਤ ਲਈ ਮੌਜੂਦ ਆ ਤੇ ਆਪਾਂ ਇਹਨਾਂ ਦੇ ਪਿੰਡ ਦੀਆਂ ਸਮੱਸਿਆਵਾਂ ਸੁਣਾਂਗੇ ਤੇ ਕਿੰਨਾ ਕੁ ਵਿਕਾਸ ਹੋਇਆ ਪਿਛਲੇ ਸਰਕਾਰਾਂ ਸਮੇਂ ਜਾਂ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਹੁਣ 2.5 ਸਾਲ ਪਹਿਲਾਂ ਬਣੀ ਸੀ, ਉਸ 2.5 ਸਾਲਾਂ 'ਚ ਕਿੰਨਾ ਕੁ ਵਿਕਾਸ ਹੋਇਆ ਜਾਂ ਪਿਛਲੇ 70 ਸਾਲਾਂ 'ਚ ਕਿੰਨਾ ਕੁ ਵਿਕਾਸ ਹੋਇਆ। ਆਪਾਂ ਸਾਰੀਆਂ ਗੱਲਾਂ ਬਾਤਾਂ ਅੱਜ ਪਿੰਡ ਦੇ ਬਾਈ ਵੀ ਸਾਡੇ ਨਾਲ ਮੌਜੂਦ ਆ, ਮਾਤਾਵਾਂ ਵੀ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਸਾਰੀ ਹੈ ਜਿਹੜੀ ਇਹ ਤੁਹਾਡੇ ਅੱਗੇ ਜਿਹੜੀ ਸਾਰਿਆਂ ਦੇ ਸਾਹਮਣੇ ਕਰਾਂਗੇ। ਤੇ ਪਹਿਲਾਂ ਆਪਾਂ ਬਾਈ ਦਾ ਸਵਾਗਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਆਪਣਾ ਨਾਮ ਕੀ ਹੈ ਪਹਿਲਾਂ ਤੇ ਦੱਸ ਦਿਓ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਤੇ ਪਿੰਡ ਖੂਨਨ ਕਲਾਂ ਦੇ ਵਿੱਚ ਬਾਈ ਜੀ ਕਿੰਨਾ ਕੁ ਜਿਹੜਾ ਵਿਕਾਸ ਹੋਇਆ ਪਿਛਲੀਆਂ ਸਰਕਾਰਾਂ 'ਚ, ਕਿਉਂਕਿ ਲੋਕ ਸਭਾ ਦਾ ਜਿਹੜਾ ਬਿਗਲ ਆ ਚੋਣਾਂ ਦਾ ਵੱਜ ਗਿਆ, ਹਰ ਲੀਡਰ ਜਿਹੜੇ ਆਉਣੇ ਸ਼ੁਰੂ ਹੋ ਗਏ ਹੋਣਗੇ, ਕਿੰਨਾ ਕੁ ਪਿੰਡ ਦਾ ਵਿਕਾਸ ਹੋਇਆ ਇਸ ਤੋਂ ਪਹਿਲਾਂ?
ਵਿਕਾਸ ਤਾਂ ਸਮੇਂ ਦੇ ਅਨੁਸਾਰ ਹੁੰਦਾ ਹੀ ਰਿਹਾ ਜੀ।
ਠੀਕ ਹੈ ਜੀ।
ਪਰ ਜੋ ਇਸ ਟਾਈਮ ਮਤਲਬ ਕੰਮ ਵਧੀਆ ਕਰ ਰਹੀ ਹੈ ਤੇ ਬੀਜੇਪੀ ਸਰਕਾਰ ਹੀ ਕਰ ਰਹੀ ਹੈ। ਸ਼ੌਚਾਲਿਆ ਬਣਾ ਕੇ ਦਿੱਤੇ, ਮਾਤਾਵਾਂ ਨੂੰ ਫ੍ਰੀ ਸਿਲੰਡਰ ਦਿੱਤੇ।
ਨਹੀਂ, ਪੰਜਾਬ ਦੇ ਵਿੱਚ ਤਾਂ ਜਿਵੇਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸ ਤੋਂ ਪਹਿਲਾਂ ਕਾਂਗਰਸ ਦੀ ਰਹੀ ਹੈ, ਉਸ ਤੋਂ ਪਹਿਲਾਂ ਅਕਾਲੀ ਦਲ ਦੀ। ਕੇਂਦਰ ਸਾਡੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕਰਦੀ ਹੈ ਤੇ ਹੁਣ ਵੀ ਸੀਐਮ ਸਾਹਿਬ ਕਹਿੰਦੇ ਵੀ ਕੇਂਦਰ ਸਾਨੂੰ ਜਿਹੜੀਆਂ ਜਿੰਨੀਆਂ ਫੰਡਾਂ ਉੱਥੋਂ ਮਿਲਣੀਆਂ ਸੀ ਕੇਂਦਰ ਤੋਂ ਮਿਲਦੀਆਂ ਨਹੀਂ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਬੀਜੇਪੀ ਇੱਥੇ ਜਿਹੜਾ ਵਿਕਾਸ ਕਰ ਰਹੀ ਹੈ?
ਸਾਨੂੰ ਮਿਲ ਰਿਹਾ ਨਾ ਜੀ, ਮੈਨੂੰ ਮਿਲਿਆ, ਮੈਂ ਇਸ ਦਾ ਲਾਭਪਾਤਰੀ ਹਾਂ।
ਠੀਕ ਹੈ, ਕੀ ਕੁਛ ਜਿਹੜੀਆਂ ਸਹੂਲਤਾਂ ਤੁਹਾਨੂੰ ਬੀਜੇਪੀ?
ਸਭ ਤੋਂ ਵੱਡਾ ਤਾਂ ਜੀ ਜਿਹਨੂੰ ਮੋਦੀ ਜੀ ਕਹਿੰਦੇ ਹੁੰਦੇ ਇੱਜ਼ਤਦਾਰ ਘਰ।
ਠੀਕ ਹੈ ਜੀ।
ਸ਼ੌਚਾਲਿਆ ਦਾ 7500 ਦੇ ਦੋ ਚੈੱਕ ਉਹਨਾਂ ਨੇ 15,000 ਰੁਪਏ ਖਾਤੇ 'ਚ ਪਾਇਆ ਸੀ।
ਠੀਕ ਹੈ ਜੀ।
ਕੁਝ ਗਰੀਬਾਂ ਨੇ ਆਪਦੇ ਕੋਲੋਂ ਲਾ ਕੇ ਵਧੀਆ ਮਤਲਬ ਪ੍ਰਬੰਧ ਕੀਤਾ ਆਪਦਾ।
ਠੀਕ ਹੈ।
ਮਤਲਬ ਖੇਤਾਂ ਦੇ ਵਿੱਚ ਨਹੀਂ ਜਾਣਾ ਪੈਂਦਾ ਹੈਗਾ।
ਠੀਕ।
ਤੇ ਤੁਹਾਡਾ ਬਹੁਤ ਧੰਨਵਾਦ, ਨਹੀਂ ਤਾਂ ਸਾਰੇ ਪੱਤਰਕਾਰ ਕਿਸਾਨਾਂ ਦੇ ਮੂੰਹ 'ਚ ਮੈਕ ਪਾ ਦਿੰਦੇ ਆ। ਤੁਸੀਂ ਹੀ ਇੱਕ ਇਹੋ ਮਤਲਬ ਪ੍ਰੈਸ ਵਾਲੇ ਆ ਜਿਨ੍ਹਾਂ ਨੇ ਸਾਡੇ ਮਜ਼ਦੂਰਾਂ ਦੀ, ਗਰੀਬਾਂ ਦੀ ਗੱਲ ਸੁਣੀ।
ਤੇ ਬਾਈ ਜੀ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਪੰਜਾਬ ਸਰਕਾਰ ਬਣੀ ਹੋਈ 2.5 ਸਾਲ ਹੋ ਗਏ, ਇਸ ਸਰਕਾਰ ਦੇ ਕਾਰਜਕਾਰੀ ਨੂੰ ਕਿਵੇਂ ਦੇਖਦੇ ਆ? 2.5 ਸਾਲਾਂ 'ਚ ਤੁਹਾਡੇ ਪਿੰਡ ਕਿੰਨੇ ਕੁ ਜਿਹੜੇ ਕੰਮ ਹੋਏ?
ਇਹਨਾਂ ਨੇ ਕੀ ਇਕੱਲਾ ਜੀ ਮੁਹੱਲਾ ਕਲੀਨਿਕ ਹੀ ਖੁਲਾਇਆ ਸਾਡੇ ਪਿੰਡ ਦੇ ਵਿੱਚ।
ਅੱਛਾ, ਤੇ ਉਹ ਕਿਹੋ ਜਿਹੀਆਂ ਸਹੂਲਤਾਂ ਜਿਹੜੀਆਂ ਮੁਹੱਲਾ ਕਲੀਨਿਕ ਦੇ ਵਿੱਚ ਮਿਲ ਰਹੀਆਂ?
ਮੈਨੂੰ ਤਾਂ ਕੋਈ ਤਾਂ ਠੀਕ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਲਕੀਤ ਕੌਰ।
ਮਾਤਾ, ਕਿਵੇਂ ਸਰਕਾਰ ਜਿਹੜੀ ਹੁਣ ਪੰਜਾਬ ਦੇ ਵਿੱਚ ਹੈ, ਕਿਵੇਂ ਉਹ ਤੁਹਾਡੇ ਜਿਹੜੇ ਵਾਅਦੇ ਆ ਪੂਰੇ ਕਰ ਰਹੀ ਹੈ?
ਸਾਨੂੰ ਤਾਂ ਕੁਛ ਨਹੀਂ ਦਿੱਤਾ, ਨਾ ਪੈਨਸ਼ਨ ਦਿੱਤੀ ਹੈ, ਨਾ ਕੋਈ ਆਂਦੇ ਸੀ ਪੈਸਾ 1000 ਮੈਨੂੰ ਉਹ ਵੀ ਦਿੱਤਾ, ਕੱਖ ਵੀ ਨਹੀਂ ਦਿੱਤਾ ਸਾਨੂੰ ਤਾਂ।
ਅੱਛਾ।
ਜਿਉਂ ਬਣੀ ਸਾਨੂੰ ਤਾਂ ਕੁਛ ਵੀ ਨਹੀਂ ਕਦੇ ਦਿੱਤਾ।
ਨਹੀਂ, ਸਰਕਾਰ ਤਾਂ ਬੜੇ ਵਾਅਦੇ ਕਰੀ ਜਾਂਦੀ ਨੇ ਵੀ 2.5 ਸਾਲਾਂ ਦੇ ਵਿੱਚ ਅਸੀਂ ਬੜੇ ਕੰਮ ਕਰਤੇ ਆ।
ਕੁਛ ਨਹੀਂ ਕੀਤਾ ਸਾਨੂੰ, ਕੀਤਾ ਵੀ
ਕੋਈ ਬਿਜਲੀ ਫ੍ਰੀ ਦੀ ਗੱਲ ਕਰਦੇ ਵੀ?
ਨਾ, ਡੱਕਾ ਨਹੀਂ ਕੀਤਾ।
ਅੱਛਾ, ਬਿੱਲ ਆਉਂਦੇ ਮਾਤਾ ਜੀ ਕਿੰਨਾ?
ਬਿੱਲ ਆਉਂਦੇ ਆ, ਸਾਡਾ 5000 ਆ ਗਿਆ ਹੁਣ।
ਅੱਛਾ, 5000?
ਹਾਂ, ਹਾਂ।
ਇਹ ਤੁਹਾਡਾ ਲੋਡ ਜ਼ਿਆਦਾ ਹੋਊਗਾ ਕਿ ਕਿਆ ਤੁਹਾਡਾ?
ਲੋਡ ਵੀ ਨਹੀਂ ਸਾਡਾ ਐਡਾ ਜ਼ਿਆਦਾ।
ਅੱਛਾ।
ਹਾਂ।
ਹਾਂ, ਕੱਲਾ ਬਲਬ ਦਾ ਤੇ ਪੱਖੇ ਦਾ।
ਏਸੀ ਉਸੀ ਤਾਂ ਨਹੀਂ ਚੱਲਦਾ?
ਨਾ, ਕੁਛ ਨਹੀਂ ਚੱਲਦਾ।
ਅੱਛਾ, ਫਿਰ 5000 ਬਿੱਲ ਆਇਆ?
ਹਾਂ। ਹਾਂ, ਫੇਰ ਵੀ 5000।
ਤੇ ਇਹ ਹੋਰ ਵੀ ਕੋਈ ਹੈਗਾ ਜਿਨ੍ਹਾਂ ਨੂੰ ਬਿੱਲ?
ਨੇ ਆ ਕੇ ਲਿਖ ਕੇ ਰੱਖ ਲਈਆਂ, ਉਹ ਵੀ ਨਹੀਂ ਸਾਡੀਆਂ ਆਈਆਂ। ਵਾਅਦੇ ਕੀਤੇ ਇਹਨਾਂ ਨੇ, ਲਿਖ ਕੇ ਆਈਆਂ ਸੀ, ਉਹ ਵੀ ਨਹੀਂ ਆਈਆਂ ਸਾਡੇ।
ਕਿੰਨੀ ਪੈਨਸ਼ਨ ਤੁਹਾਨੂੰ ਹੁਣ ਮਿਲ ਰਹੀ ਹੈ?
1500 ਹੀ ਆਉਂਦਾ ਉਹੀ।
ਅੱਛਾ।
ਆਂਦੇ ਸੀ 1000 ਰੁਪਇਆ ਵਧਾਵਾਂਗੇ ਅਸੀਂ, ਉਹ ਵੀ ਨਹੀਂ ਹਜੇ ਆਏ।
ਅੱਛਾ।
ਹਾਂ।
ਤੇ ਹੁਣ ਪਿੰਡ ਦੇ ਵਿੱਚ ਵੋਟਾਂ ਮੰਗਣ ਆਉਂਦੇ ਆ?
ਨਹੀਂ, ਹਜੇ ਨਹੀਂ ਆਏਗੇ। ਹਾਂ, ਹਜੇ ਨਹੀਂ ਆਏ, ਆਉਣਗੇ ਹਜੇ।
ਠੀਕ ਹੈ। ਤੇ ਹੋਰ ਵੀ ਸਾਡੇ ਨਾਲ ਗੱਲਬਾਤ ਕਰਨ ਲਈ ਇੱਥੇ ਮੌਜੂਦ ਆ ਮਾਤਾਵਾਂ। ਹਾਂਜੀ, ਤੁਹਾਡੇ ਕਿਹੜੇ ਕੰਮ ਆ ਜਿਹੜੇ ਪਿੰਡ ਦੇ ਜਿਹੜੇ ਇਹ ਸਰਕਾਰ ਦੇ ਵਿੱਚ ਹੋਏ ਆ ਜੀ?
ਆਂਹਦੇ ਸੀ ਪੈਨਸ਼ਨਾਂ ਵਧਣਗੀਆਂ, ਪੈਨਸ਼ਨਾਂ ਵਧਣਗੀਆਂ, ਉਹੀ 1500 ਤੇ ਬਸ ਕੋਈ।
ਕੋਈ ਜਿਵੇਂ ਮਕਾਨ, ਕੋਈ ਗਰੀਬ ਘਰਾਂ ਦੇ ਜਿਹੜੇ ਮਕਾਨ ਡਿੱਗ
ਕੁਛ ਨਹੀਂ ਮਿਲਿਆ ਸਾਨੂੰ ਵੀ, ਕੁਛ ਨਹੀਂ ਮਿਲਿਆ। ਹਾਂ, ਕੁਛ ਨਹੀਂ ਮਿਲਿਆ।
ਨਹੀਂ, ਤੁਹਾਡਾ ਮਤਲਬ ਪਹਿਲਾਂ ਬਣਿਆ ਨਹੀਂ?
ਸਾਡਾ ਕੁਛ ਨਹੀਂ ਬਣਿਆ, ਉਹ ਪਾਟਾ ਵੇਖ ਲੈ ਚੱਲ ਕੇ ਘਰ ਸਾਡਾ, ਸਾਡੇ ਤਾਂ ਪਲੱਸ ਵੀ ਨਹੀਂ ਲਾਈ।
ਇਸ ਤੋਂ ਪਹਿਲਾਂ ਸਰਕਾਰਾਂ ਸੀ ਜਿਹੜੀਆਂ, ਉਹਨਾਂ ਨੇ ਵੀ ਨਹੀਂ ਕਦੇ?
ਕਿਸੇ ਨੇ ਨਹੀਂ ਕੀਤਾ ਬਈ ਸਾਡੇ ਤਾਂ, ਕਿਸੇ ਨੇ ਨਹੀਂ ਕੀਤਾ। ਹੁਣ ਮੈਂ ਸਰਪੰਚ ਆਇਆ ਸੀ ਸਾਡੇ ਪਿੰਡ ਵਾਲਾ, ਇੱਥੇ ਮੈਨੂੰ ਕਹਿੰਦਾ, "ਸਤਿ ਸ੍ਰੀ ਅਕਾਲ ਭਾਬੀ ਜੀ।" ਮੈਂ ਕਿਹਾ, "ਸਤਿ ਸ੍ਰੀ ਅਕਾਲ ਤੇਰੀ ਫੇਰ ਮੰਨੂੰ, ਮੇਰਾ ਘਰ ਵੇਖ ਕੇ ਆ।"
ਅੱਛਾ।
ਚਾਰ ਚੁਫੇਰੋਂ ਪਾਟਿਆ ਪਿਆ ਹੈ ਮੇਰਾ ਕੋਠਾ। ਚਾਰ ਥਾਵਾਂ ਤੋਂ ਵੱਟੇ ਟੁੱਟ ਗਏ ਸੀ, ਆਪ ਪਵਾਏ ਹੈ। ਸਾਡਾ ਕਿਸੇ ਨੇ ਨਹੀਂ ਕੀਤਾ। ਜੋ ਬਣੀ ਸਰਕਾਰ, ਸਾਡਾ ਨਹੀਂ ਕਿਸੇ ਨੇ ਕੰਮ ਕੀਤਾ।
ਤੇ ਹੁਣ ਫਿਰ ਮਾਤਾ ਵੋਟ ਜਿਹੜੀ ਫੇਰ ਵੋਟਾਂ ਆ ਗਈਆਂ, 1 ਤਰੀਕ ਨੂੰ ਫੇਰ ਵੋਟਾਂ ਆ ਗਈਆਂ, ਵੋਟਾਂ ਮੰਗਣ ਤਾਂ ਫੇਰ ਆਉਣ ਲੱਗ ਪਏ ਹੋਣਗੇ।
ਤੇ ਕੋਈ ਨਹੀਂ, ਆਉਣ ਦੇ, ਆਉਣ ਦੇ ਸਹੀ। ਵੋਟਾਂ ਦੇਊਂਗੀ ਮੈਂ, ਪੰਜ ਆ ਸਾਡੀਆਂ। ਤੇ ਫਿਰ ਇਹ ਵੋਟ ਲੈ ਕੇ ਤੁਰੇ ਜਾਣਗੇ।
ਨਹੀਂ ਮਾਤਾ, ਵੋਟ ਪਾਉਣ ਦਾ ਤਾਂ ਆਪਣਾ ਅਧਿਕਾਰ ਹੁੰਦਾ ਨਾ, ਆਪਾਂ ਨੂੰ ਕਿਤੇ ਵੀ ਵੋਟ ਪਾਉਣੀ ਪੈਣੀ ਹੈ, ਉਹ ਤਾਂ ਆਪਣਾ ਇੱਕ ਵੀ ਆਪਾਂ ਨੂੰ ਜ਼ਰੂਰੀ ਵੀ ਹੈ, ਪਾਉਣੀ ਵੀ ਚਾਹੀਦੀ ਹੈ।
ਪਾਵਾਂਗੇ ਜ਼ਰੂਰ। ਮੈਂ ਕਹੂੰ ਪਹਿਲਾਂ ਮੇਰੇ ਪਲੱਸ ਵੇਖ ਕੇ ਆ, ਮੇਰੇ ਕਮਰੇ ਵੇਖ ਚੱਲ ਕੇ, ਵੋਟਾਂ ਫੇਰ ਪਾਵਾਂਗੇ ਜਦੋਂ ਸਾਡੇ ਘਰ ਪਵਾਊਗਾ। ਮੇਰੀ ਗੁੜੀਆ ਨਾ ਮੁਟਿਆਰ ਜਵਾਨ ਸੀ, ਮੇਰਾ ਪੁੱਤ ਸਿੱਧਾ ਸਾਵਾ ਮਾੜਾ ਜਿਹਾ, ਤੇ 4 ਵਜੇ ਪਲੱਛਾਂ ਲੈ ਕੇ ਜਾਇਆ ਕਰੇ ਬਾਹਰ ਸੜਕ ਤੇ, ਤੇ ਸਾਡੀ ਇੰਨੇ ਮੈਂਬਰ ਸਰਪੰਚ ਬਣ ਕੇ ਪਰ ਸਾਡੇ ਪਲੱਛ ਨਹੀਂ ਲਵਾਈ।
ਨਹੀਂ, ਇਹ ਤਾਂ ਇੱਕ ਬਾਈ ਜੀ ਜਿੱਦਾਂ ਪਹਿਲਾਂ ਵੀ ਗੱਲ ਕਰੀ ਜਾਂਦੇ ਸੀਗੇ, ਇਹ ਕੇਂਦਰ ਦੀ ਸਕੀਮ ਹੀ ਸੀਗੀ ਭਾਰਤ ਸਵੱਛ ਅਭਿਆਨ ਦੀ, ਉਹਦੇ ਵਿੱਚ ਤਾਂ ਜਿਵੇਂ ਬਾਈ ਜੀ ਗੱਲ ਕਰਦੇ ਸੀ, ਉਹਨਾਂ ਦੇ ਵੀ ਬਣੀ, ਮੋਦੀ ਸਰਕਾਰ ਨੇ ਵੀ ਬਣਾਈਆਂ ਸੀਗੀਆਂ, ਉਹਦੇ 'ਚ ਵੀ ਨਹੀਂ ਤੁਹਾਡਾ?
ਨਾ, ਸਾਡਾ ਕਿਸੇ ਨੇ ਨਹੀਂ ਬਣਾਈ। ਨਾ, ਗੱਪ ਮਾਰ ਕੇ ਠੱਗਣਾ ਕੁਛ ਨਹੀਂ। ਮੈਂ ਤੈਨੂੰ ਵੀਰਾ ਘਰੇ ਲੈ ਚੱਲਦੀ, ਸਾਡੇ ਘਰ ਵੇਖ ਜਾ ਕੇ। ਘਰ ਵੇਖ ਲੋ, ਗਾਹਾਂ ਚੱਲ ਕੇ ਕੋਠਾ ਵੇਖਣ ਨਾ, ਪਾਟਾ ਭਰਾੜ ਹੋਇਆ ਵੇ ਸਾਡਾ।
ਤੇ ਜਿਹੜੀ ਕੋਈ ਕਣਕ ਵਗੈਰਾ ਉਹ ਤਾਂ ਤੁਹਾਨੂੰ ਮਿਲ ਰਹੀ ਹੈ?
ਹਾਂ, ਕਣਕ ਮਿਲਦੀ ਹੈ, ਗੱਪ ਨਹੀਂ ਮਾਰਦੇ, ਕਣਕ ਮਿਲਦੀ ਹੈ।
ਠੀਕ ਹੈ।
ਹਾਂ, 15 ਕਿਲੋ ਜੀ।
ਤੇ ਇਸ ਤੋਂ ਪਿਛਲੀ ਸਰਕਾਰ ਕਾਂਗਰਸ ਦੀ ਸਰਕਾਰ ਸੀ, ਉਦੋਂ ਕਿੰਨੀ ਮਿਲਦੀ ਸੀ? ਇੰਨੀ ਮਿਲਦੀ ਸੀ ਕਿ ਵੱਧ ਮਿਲਦੀ ਸੀ?
ਉਹ ਤਾਂ 30 ਕਿਲੋ ਸੀ। ਤੇ ਵੱਧ ਕਿਸੇ ਨੇ ਨਹੀਂ ਦਿੱਤੀ।
ਨਵੀਂ ਸਰਕਾਰ ਨੇ ਘਟਾਈ ਹੈ ਉਦੋਂ?
ਤੇ ਘਟਾਈ ਆ ਫਿਰ, ਹੁਣ 15 ਕਿਲੋ ਹੈ।
ਹੋਰ ਇਸ ਪਿੰਡ ਦੀਆਂ ਕੀ ਮੁਸ਼ਕਲ?
ਬੇਰੁਜ਼ਗਾਰ ਫਿਰਦੇ ਆ ਨਾ ਬੱਚੇ, ਹੁਣ ਬੀਏ ਬੀਏ ਕਰੀ ਫਿਰਦੇ ਤੇ ਉਹ ਕਾਹਦੇ ਵਾਸਤੇ ਆ? ਉਹ ਬੇਰੁਜ਼ਗਾਰ ਆ ਵਿਚਾਰੇ ਜਮਾਂ।
ਨਹੀਂ, ਸਰਕਾਰ ਤਾਂ ਬਹੁਤ ਰੌਲਾ ਪਾਈ ਜਾਂਦੀ ਵੀ ਬਹੁਤ ਅਸੀਂ ਨੌਕਰੀਆਂ ਦਿੱਤੀਆਂ।
ਕੁਛ ਨਹੀਂ ਦਿੱਤਾ ਗਾ ਸਾਡੇ ਪਿੰਡ 'ਚ ਤਾਂ ਬੱਚਿਆਂ ਨੂੰ ਕਿਸੇ ਨੂੰ ਮਿਲੀ ਨਹੀਂ, ਸਾਡੇ ਤਾਂ ਕੋਈ ਨਹੀਂ ਮਿਲੀ।
ਸਾਡਾ ਕਣਕ ਵੀ ਭਰਾਵਾ ਵੀ ਮਿਲਦੀ ਨੀ ਗੀ।
ਅੱਛਾ।
ਸਾਡੇ ਬੱਚਿਆਂ ਦੀ ਕਣਕ ਵੀ ਕੱਟੀ ਗਈ ਆ।
ਨਹੀਂ, ਤੁਹਾਡੇ ਪਿੰਡ ਦੇ ਕਾਰਡ ਉਹ ਤਾਂ ਕਹਿੰਦੇ ਜਿਹੜੇ ਕੱਟੇ ਉਹ ਅਸੀਂ ਦੁਬਾਰਾ ਬਹਾਲ ਕਰ
ਨਹੀਂ ਵੀਰੇ, ਆਹ ਮੁੰਡਾ ਜਿਹੜਾ ਇੱਥੇ ਬੋਲ ਕੇ ਗਿਆ, ਉਹਦੇ ਵਿਚਾਰੇ ਦੇ ਦਾਣੇ ਕੱਟੇ ਗਏ ਆ।
ਅੱਛਾ।
ਹਾਂਜੀ, ਵੋਟਾਂ ਇੱਥੇ ਪਾਉਣੀ ਆ, ਸਾਡਾ ਮੁੰਡਾ ਵੋਟਾਂ ਇੱਥੇ ਪਾਉਂਦਾ ਤੇ ਗਾਂਹ ਦਾਣੇ ਉਹਨੂੰ ਸਾਨੂੰ ਕਿਤੋਂ ਵੀ ਨਹੀਂ ਮਿਲਦੇ ਗੇ। ਰਹਿੰਦਾ ਮੁਕਤਸਰ ਹੈ ਤਾਂ ਇੱਥੇ ਪਿੰਡ ਦਾ ਹੀ ਆ,
ਹਾਂ, ਵੋਟਾਂ ਲੈ ਲੈਂਦੇ ਤੇ ਦਾਣੇ ਸਾਡੇ ਦੋਨਾਂ ਮੁੰਡਿਆਂ ਦੇ, ਕਣਕ ਨਹੀਂ ਆਉਂਦੀ ਵਿਚਾਰਿਆਂ ਦੀ।
ਤੇ ਜਿਹੜੇ ਹੁਣ ਲੀਡਰ ਆਈ ਜਾਂਦੇ ਵੋਟਾਂ ਮੰਗਣ ਮਾਤਾ, ਕੀ ਫਿਰ ਉਹ ਕਹਿੰਦੇ ਆ ਕੇ ਤੁਹਾਨੂੰ ਹੁਣ ਕੀ ਨਵੇਂ ਲਾਰੇ ਕੀ ਲਾਉਂਦੇ?
ਨਵੇਂ ਲਾਰੇ ਦੀ ਭਰਾਵਾ ਹੀ ਤਾਂ ਆਏ ਨਹੀਂ ਗੇ, ਹੈ ਤਾਂ ਆਉਣਗੇ ਫਿਰ ਪਤਾ ਲੱਗੂ। ਹਾਂ, ਸਾਡੇ ਵਰਗਿਆਂ ਦੇ ਚਾਰ ਚਾਰ ਆਪਰੇਸ਼ਨ ਹੋਏ ਆ ਤੇ ਬੱਚੇ ਰੱਖੇ ਆ ਤੇ ਭਰਾਵਾ ਕੁਛ ਵੀ ਨੀ, ਉਹੀ ਪੈਨਸ਼ਨ ਆਉਂਦੀ 1500।
ਅੱਛਾ, ਨਹੀਂ ਆਹ ਸਰਕਾਰ ਹੁਣ ਜਿਵੇਂ ਨਵੀਂ ਪੰਜਾਬ ਦੇ ਵਿੱਚ ਬਣੀ ਸੀ, ਇਹਨੇ ਇੱਕ ਬਦਲਾਅ ਦੇ ਨਾਂ ਤੇ ਲਹਿਰ ਉੱਠੀ ਸੀ ਵੀ ਸਰਕਾਰ ਜਿਹੜੀ ਨਵੀਂ ਬਣੂਗੀ ਇੱਕ ਬਦਲਾਅ ਆਊਗਾ। ਆਹ ਬਦਲਾਅ ਨੂੰ ਕਿਵੇਂ ਦੇਖਦੇ ਆ?
ਹਾਂ, ਦੇਖੀ ਜਾਂਦੇ ਭਰਾ।
ਕੋਈ ਬਦਲਿਆ ਪਹਿਲਾਂ ਨਾਲੋਂ ਕਿ ਪਹਿਲਾਂ ਵਾਲਾ ਰਿਹਾ?
ਉਹੀ ਹਾਲ ਆ ਬਾਈ ਜੀ, ਕੋਈ ਨਹੀਂ, ਕੁਛ ਨਹੀਂ ਬਦਲਿਆਗਾ। ਹਾਂ, ਸਾਰੇ ਬਸ, ਹਾਂ ਹਾਂ, ਕੋਈ ਨਹੀਂ ਬਾਈ ਜੀ, ਸਾਨੂੰ ਤਾਂ ਕੁਛ ਨਹੀਂ, ਬਸ ਓਨੀ ਪੈਨਸ਼ਨ ਤੇ ਬਸ ਆਵੇ। ਹਾਂ, ਆਵੇ ਮੇਰਾ ਮੁੰਡਾ ਖੜਾ ਹੋਵੇ, ਦਾਣੇ ਕੱਟੇ ਹੋਵੇ, ਕੋਲੇ ਖੜਾ ਮੁੰਡਾ ਮੇਰਾ। ਹਾਂ, ਬਿੱਲ ਸਾਨੂੰ ਵਾਧੂ ਆਉਂਦਾ, 5-5, 6-6 ਹਜ਼ਾਰ ਰੁਪਇਆ ਬਿੱਲ।
ਇਹ ਤੁਹਾਨੂੰ ਵੀ ਬਿੱਲ ਆਉਂਦਾ?
ਹਾਂਜੀ।
ਨਹੀਂ, ਤੁਹਾਡੇ ਘਰ ਦਾ ਲੋਡ ਜ਼ਿਆਦਾ ਕੋਈ ਏਸੀ ਵਗੈਰਾ
ਨਹੀਂ ਬਾਈ ਜੀ, ਕੱਲਾ ਬਸ ਵੀ ਬਲਬ ਹੀ ਚੱਲਦੇ ਬਸ ਮਾੜਾ ਮੋਟਾ ਪੱਖੇ।
ਨਹੀਂ? 300 ਯੂਨਿਟ ਤਾਂ ਮਾਫ ਆ ਤੇ ਫਿਰ
ਬਹੁਤ ਬਿੱਲ ਬਾਈ ਜੀ, ਬਹੁਤ ਜ਼ਿਆਦਾ ਹੀ ਆਈ ਜਾਂਦਾ।
ਨਹੀਂ ਬਿੱਲ ਹੈਗੇ ਤੁਹਾਡੇ ਕੋਲੇ ਵੀ ਉਹ ਚੀਜ਼ ਕੋਲੇ ਹੈਗੀ ਹੈ ਨਾ ਕਿਤੇ, ਇਹ ਚੀਜ਼ਾਂ ਝੂਠ ਤਾਂ ਨਹੀਂ ਬੋਲਦੇ?
ਨਹੀਂ ਬਾਈ ਜੀ, ਝੂਠ ਹੁਣ ਪਹਿਲਾਂ ਪੂਲਾ ਹੁਣ ਵੀਰੇ ਵਿੱਚ ਵੀ ਭਰੇ ਵੀ ਆ ਵਿੱਚ ਦੀ ਤੇ ਮੁੜ ਕੇ ਫਿਰ ਉੱਤੇ ਨੂੰ ਉੱਤੇ ਆਈ ਜਾਂਦੇ, ਕੀ ਕਰ ਗਏ।
ਹੁਣ ਫਿਰ ਆਏ ਆ ਬਿੱਲ।
ਹਾਂ, ਬਿੱਲ ਹਲੇ ਸਾਡੇ ਘਰੇ ਪਿਆ ਵੀ ਬਿੱਲ ਦੀ ਜੇ ਤੂੰ ਹੋਵੇ ਤਾਂ।
ਠੀਕ।
ਹਾਂ ਵੀ ਬਿੱਲ ਕਿੰਨੇ ਕੁ ਭਰੀ ਜਾਂਦੇ ਵੀ ਇੰਨੇ
ਅੱਛਾ, ਤੁਹਾਡਾ ਵੀ ਬਿੱਲ ਆਇਆ ਬਾਈ?
ਹੈਂ, ਹਾਂ, ਆਉਂਦਾ ਵੀਰੇ, ਸਾਨੂੰ ਵੀ ਆਉਂਦਾ।
ਕਿੰਨਾ ਬਿੱਲ ਆਇਆ?
ਐ ਨੀ ਪਤਾ ਕਿੰਨਾ ਆਇਆ, ਊਂ ਬਿੱਲ ਆਈ ਜਾਂਦਾ ਸਾਨੂੰ, ਅਸੀਂ ਭਰਿਆ ਹੀ ਨਹੀਂਗਾ।
ਉੱਤੇ ਉੱਤੇ ਆਈ ਬਿੱਲ ਆਈ ਜਾਂਦਾ।
ਕਿੱਥੋਂ ਭਰ ਦਗੇ ਹੁਣ, ਘਰੋਂ ਤਾਂ ਡੇਗਾ ਨਹੀਂ ਜਾਂਦਾਗਾ ਹਨਾ ਵੀ, ਕਿੱਥੋਂ ਭਰ ਕੇ ਨਹੀਂ ਭਰਿਆ।
ਗਰਾਊਂਡ ਜ਼ੀਰੋ ਤੇ ਹਾਲਾਤ ਆ, ਹਕੀਕਤ ਜਿਹੜੀ ਅਸੀਂ ਤੁਹਾਨੂੰ ਦਿਖਾਉਂਦੇ ਆ, ਆਏ ਦਿਨ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਗਰਾਊਂਡ ਜ਼ੀਰੋ ਤੋਂ ਜਿਹੜਾ ਅਸੀਂ ਕਵਰ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਹਾਲਾਂਕਿ ਸਰਕਾਰ ਆਪਦਾ ਜਿਹੜਾ 2.5 ਸਾਲ ਦਾ ਰਿਪੋਰਟ ਕਾਰਡ ਪੇਸ਼ ਕਰ ਰਹੀ ਹੈ ਵੀ 2.5 ਸਾਲਾਂ ਦੇ ਵਿੱਚ ਉਹਨਾਂ ਨੇ ਕਿੰਨਾ ਵਰਕ ਕੀਤਾ, ਪਰ ਅਸੀਂ ਆਏ ਦਿਨ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਜਿਹੜੇ ਹਾਲਾਤ ਆ ਮਜ਼ਦੂਰ ਪਰਿਵਾਰਾਂ ਦੇ, ਜ਼ਿਆਦਾਤਰ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮਜ਼ਦੂਰ ਪਰਿਵਾਰਾਂ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਉਚੇਚੇ ਤੌਰ ਤੇ ਚੱਕ ਸਕੀਏ, ਕਿਉਂਕਿ ਬਾਈ ਨੇ ਵੀ ਜਿੱਦਾਂ ਗੱਲ ਕੀਤੀ ਸੀ ਇਸ ਤੋਂ ਪਹਿਲਾਂ ਵੀ ਜਿਹੜੇ ਮਜ਼ਦੂਰਾਂ ਦੇ ਮਸਲੇ ਆ ਇਹ ਬਹੁਤ ਘੱਟ ਜਿਹੜੇ ਵੱਡੇ ਚੈਨਲ ਆ ਇਹ ਨਹੀਂ ਦਿਖਾਉਂਦੇਗੇ। ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ, ਰੋਜ਼ਾਨਾ ਅਸੀਂ ਮਜ਼ਦੂਰ ਪਰਿਵਾਰਾਂ ਨਾਲ ਹੀ ਸੰਪਰਕ ਰੱਖਦੇ ਹਾਂ ਵੀ ਜਿਹੜੇ ਮਜ਼ਦੂਰਾਂ ਦੇ ਮਸਲੇ ਆ ਅਸੀਂ ਜ਼ਰੂਰ ਉਹ ਜਿਹੜੀ ਉਹਨਾਂ ਦੀ ਆਵਾਜ਼ ਆ ਇਹ ਜਿਹੜੀ ਸਾਡੇ ਮਾਧਿਅਮ ਰਾਹੀਂ ਚਲੋ ਉਸ ਸਿਆਸੀ ਲੀਡਰਾਂ ਤੱਕ ਪਹੁੰਚੇ ਜਿਨ੍ਹਾਂ ਨੇ ਹਜੇ ਇੱਥੇ ਵੋਟਾਂ ਮੰਗਣ ਆਉਣਾ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਕੀ ਆ। ਇਹਨਾਂ ਨਾਲ ਸਾਡੇ ਨਾਲ ਮੌਜੂਦ ਆ। ਹਾਂਜੀ, ਤੁਹਾਡਾ ਵੀ ਕਮਰੇ ਕਹਿੰਦੇ ਡਿੱਗਣ ਵਾਲਾ ਸੀ?
ਹਾਂਜੀ ਵੀਰ ਜੀ, ਭੈਣ ਜਾ ਕੇ ਦੇਖ ਲਓ ਵੀ ਫੋਟੋ ਵੀ ਲੈ ਕੇ ਗਏ ਸੀ, ਨੈੱਟ ਤੇ ਫੋਟੋ ਚੜਾਈ ਸੀ, ਅਖਬਾਰ ਤੇ ਫੋਟੋ ਵੀ ਆਈ ਸੀ ਮੇਰੀ ਤਾਂ, ਤੇ ਕਮਰਾ ਚੱਕਰ ਨਹੀਂ ਆਇਆ।
ਅੱਛਾ, ਨਹੀਂ ਕੌਣ ਲੈ ਕੇ ਗਿਆ ਸੀ ਫੋਟੋ ਖਿੱਚ ਕੇ ਭੈਣੇ? ਜਦੋਂ ਮੀਂਹ ਬਾਰਿਸ਼ਾਂ ਦੇ ਵੇਲੇ ਉਦੋਂ ਦੀ ਗੱਲ?
ਹਾਂ, ਉਦੋਂ ਕਮਰਾ ਡਿੱਗਿਆ ਸੀ ਵੀਰੇ।
ਅੱਛਾ, ਤੇ ਉਦੋਂ ਤੱਕ 2-2.5 ਸਾਲ ਹੀ ਹੋ ਗਏ ਮੈਨੂੰ ਲੱਗਦਾ ਉਹ ਗੱਲ ਨੂੰ ਤਾਂ।
ਜ਼ਿਆਦੇ ਹੋ ਗਏ ਵੀਰੇ।
ਅੱਛਾ, ਆਹ ਸਰਕਾਰ ਬਦਲਣ ਤੋਂ ਪਹਿਲਾਂ ਦੀ ਗੱਲ ਹੈ?
ਕਮਰਾ ਜਾ ਕੇ ਦੇਖ। ਹਾਂਜੀ ਵੀਰੇ।
ਜੋ ਨਵੀਂ ਸਰਕਾਰ ਆਈ ਹੈ ਉਹਨੇ ਕੋਈ ਕਿਸੇ ਤਰ੍ਹਾਂ ਦੀ ਕੋਈ ਸਹੂਲਤ?
ਕੋਈ ਸਹੂਲਤ ਨਹੀਂ ਆਈ ਵੀਰੇ।
ਅੱਛਾ, ਤੁਸੀਂ ਇੱਥੇ ਕੋਈ ਲਿਖਦੇ ਜਦੋਂ ਮੀਂਹ ਬਾਰਿਸ਼ਾਂ ਜ਼ਿਆਦਾ ਪੈ ਜਾਂਦੀਆਂ ਉਸ ਤੋਂ ਬਾਅਦ ਮੁਲਾਜ਼ਮ ਲਿਖਣ ਆਉਂਦੇ ਹੁੰਦੇ, ਉੱਥੇ ਲਿਖੇ?
ਲੈ ਕੇ ਗਏ ਵੀਰੇ, ਫੋਟੋ ਵੀ ਲੈ ਕੇ ਗਏ ਆ।
ਅੱਛਾ, ਠੀਕ ਹੈ, ਹਜੇ ਤੱਕ ਪਰ ਨਹੀਂ ਬਣਿਆ।
ਨਹੀਂ ਬਣਿਆ।
ਤੇ ਹੋਰ ਮਾਤਾ ਤੁਹਾਡਾ ਕੀ ਮਸਲਾ?
ਬਣਾਇਆ ਨਹੀਂ। ਸਾਡਾ ਤਾਂ ਭਰਾ ਕਮਰਾ ਡਿੱਗਿਆ ਪਿਆ ਮੇਰਾ। ਮੈਂ ਤਾਂ ਆ ਮੇਰੇ ਪੁੱਤ ਜੇਠ ਦਾ ਪੁੱਤ ਖੜਾ, ਇਹਨਾਂ ਦੇ ਘਰੇ ਪਏ ਨਹੀਂ, ਠੀਕ ਹੈ ਨਾ?
ਅੱਛਾ,
ਸਾਡੇ ਨਿਆਏ ਵਾਲੀ ਕੰਧ, ਸਾਡੇ ਸਰਪੰਚ ਨੇ ਕੰਧ ਵੀ ਨਿਕੜਾ
ਤੁਹਾਡਾ ਆਪਦਾ ਜਿਹੜਾ ਮਕਾਨ ਦਾ ਕਮਰਾ ਉਹ ਡਿੱਗਿਆ ਪਿਆ?
ਡਿੱਗਿਆ ਪਿਆ ਜਮਾਂ।
ਜਿਹੜਾ ਆਪਦਾ ਘਰ ਵਾਲਾ ਇੱਕ ਹੀ ਕਮਰਾ ਸੀ ਉਹ ਡਿੱਗਿਆ?
ਇਹ ਆ ਇੱਕ ਹੀ ਕਮਰਾ।
ਅੱਛਾ, ਹੁਣ ਪਹਿਲੇ ਵੀ ਕਿਸੇ ਦੇ ਘਰੇ ਮਜਬੂਰ ਆ?
ਹਾਂ ਹਾਂ,
ਇਹ ਹਾਲਾਤ ਆ, ਆਹ ਹਕੀਕਤ ਆ। ਬਾਈ ਜੀ ਵੀ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਸੀ। ਹਾਂਜੀ ਬਾਈ ਜੀ।
ਅਸੀਂ ਇੱਕ ਤੁਹਾਨੂੰ ਹੋਰ ਅਪੀਲ ਕਰਦੇ ਹਾਂ ਜੀ ਵੀ ਸਾਡਾ ਜਿਹੜਾ ਪਿੰਡ ਹੈ ਬਿਲਕੁਲ ਬਾਰਡਰ ਤੇ ਹੈ, ਯਾਨੀ ਕਿ ਪਾਕਿਸਤਾਨ ਦੇ ਬਾਰਡਰ ਤੇ ਨਹੀਂ, ਹਲਕੇ ਦੇ ਮੁਤਾਬਕ ਸਾਡਾ ਖੁੰਨ ਕਲਾਂ ਪਿੰਡ ਜਿਹੜਾ ਬਾਰਡਰ ਹੈ ਮਲੋਟ ਹਲਕੇ ਦਾ, ਸਾਨੂੰ ਨਾ ਮਲੋਟ ਨੇੜੇ ਲੱਗਦਾ, ਨਾ ਸਾਨੂੰ ਮੁਕਤਸਰ ਨੇੜੇ ਲੱਗਦਾ।
ਹਾਂਜੀ ਹਾਂਜੀ, ਜ਼ਰੂਰ ਬਾਈ ਜੀ। ਹਾਂਜੀ। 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 ਠੀਕ। ਠੀਕ ਹੈ ਜੀ।
ਸਾਡਾ ਪੱਛੜ ਏਰੀਆ ਹੋਣ ਦੇ ਕਾਰਨ ਸਾਡੇ ਏਰੀਏ ਦੇ ਵਿੱਚ ਕੋਈ ਜਿਸ ਤਰ੍ਹਾਂ ਮੰਨ ਲਓ ਮੈਂ ਉਦਾਹਰਨ ਤੌਰ ਤੇ ਕਹਿਣਾ ਵੀ ਰੁਪਾਣਾ ਪੇਪਰ ਮਿੱਲ ਹੈ, ਇਸ ਤਰ੍ਹਾਂ ਦੀ ਕੋਈ ਮਿੱਲ ਲਾਈ ਜਾਵੇ ਤਾਂ ਕਿ ਸਾਡੇ ਬੱਚਿਆਂ ਨੂੰ ਆਉਣ ਵਾਲਾ ਭਵਿੱਖ ਜਿਹੜਾ ਸਾਡਾ, ਉਹਨਾਂ ਨੂੰ ਕੋਈ ਰੁਜ਼ਗਾਰ ਮਿਲ ਸਕੇ।
ਹਾਂਜੀ ਹਾਂਜੀ। ਇੰਡਸਟਰੀ ਕੋਈ ਆ। ਇਹ ਚੀਜ਼ਾਂ
ਇੰਨੀ 20 ਕਿਲੋਮੀਟਰ ਦੀ ਦੂਰੀ ਤੇ ਜਾਂ 25 ਕਿਲੋਮੀਟਰ ਦੀ ਦੂਰੀ ਤੇ, ਇਹਨੂੰ ਡਬਲ ਕਰਕੇ ਦੇਖੀਏ ਤਾਂ 50 ਕਿਲੋਮੀਟਰ ਹੋ ਗਿਆ, ਇੰਨੀ ਦੂਰੀ ਤੇ ਸਾਡੇ ਬੱਚਿਆਂ ਨੂੰ ਨਾ ਜਾਣਾ ਪਵੇ।
ਬਾਈ ਜੀ, ਇਹ ਤੁਹਾਡੀਆਂ ਬਹੁਤ ਜਾਇਜ਼ ਮੰਗਾਂ, ਪਰ ਇਹ ਮੰਗਾਂ ਤੁਸੀਂ ਇਸ ਤੋਂ ਜ਼ਿਆਦਾ ਬਿਹਤਰ ਹੋਊਗਾ ਜਿਵੇਂ ਹੁਣ ਲੀਡਰ ਹਰੇਕ ਹੀ ਆਉਣਾ, ਹਰ ਇੱਕ ਪਾਰਟੀ ਦੇ ਆਉਣੇ ਆ। ਜਿਵੇਂ ਤੁਸੀਂ ਗੱਲ ਕਰ ਰਹੇ ਸੀ ਪਹਿਲਾਂ, ਤੁਸੀਂ ਬੀਜੇਪੀ ਦੀ ਵੀ ਗੱਲ ਕਰ ਚੁੱਕੇ ਸੀ, ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਹੁਣ ਪਿੰਡਾਂ ਦੇ ਵਿੱਚ ਆਉਣਗੇ। ਜਿਹੜਾ ਵੀ ਇੱਥੋਂ ਉਮੀਦਵਾਰ ਜਿੱਤੂਗਾ ਆਪਣੀ ਵਿਧਾਨ ਸਭਾ ਹਲਕਾ ਫਿਰੋਜ਼ਪੁਰ ਦੇ, ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵਿੱਚ ਆਉਂਦਾ, ਤੇ ਇਹ ਮੰਗਾਂ ਤੁਸੀਂ ਉਹਨਾਂ ਨੂੰ ਜ਼ਰੂਰ ਰੱਖਣੀ ਹੈ ਜਦੋਂ ਵੀ ਉਹ ਤੁਹਾਡੇ ਪਿੰਡ ਆਉਣਗੇ।
ਜ਼ਰੂਰ ਜੀ ਜ਼ਰੂਰ, ਮੈਨੂੰ ਖੁਦ ਨੂੰ ਪਤਾ ਵੀ ਇਹ ਕੰਮ ਸੈਂਟਰ ਹੀ ਕਰ ਸਕਦਾ ਹੈ। ਤੇ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਵੀ ਇਸ ਵਾਰ ਭਾਈ ਸਾਰੇ ਤੁਸੀਂ ਮੋਦੀ ਜੀ ਨੂੰ ਵੋਟਾਂ ਪਾਓ। ਤੁਸੀਂ ਉਹਨਾਂ ਦਾ ਕੰਮ ਦੇਖੋ, ਉਹਨਾਂ ਨੇ ਕੰਮ ਕੀਤੇ ਆ ਪਿੰਡ ਦੇ ਵਿੱਚ, ਠੀਕ ਹੈ ਨਾ ਜੀ? ਸ਼ੌਚਾਲਿਆ ਬਣਾ ਕੇ ਦਿੱਤੇ ਆ, ਸਿਲੰਡਰ ਦਿੱਤੇ ਆ।
ਇਹ ਕੰਮ ਤਾਂ ਬਾਈ ਜੀ ਉਹ ਸ਼ੌਚਾਲਿਆ ਵਾਲੇ ਤਾਂ ਕਾਫੀ ਘਰ ਮੈਨੂੰ ਲੱਗਦਾ ਚਾਰ ਪੰਜ ਇੱਥੇ ਬੋਲ ਗਏ ਉਹਨਾਂ ਦਾ ਹਜੇ ਤੱਕ ਨਹੀਂ ਬਣੇ।
ਉਹ ਜਿਹੜੇ ਚਲੋ ਗਰੀਬ ਭਰਾ ਕੋਈ ਫਾਰਮ ਨਹੀਂ ਰਹਿ ਕੇ ਸਾਈਟ ਬੰਦ ਹੋ ਗਈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਈਟ ਖੁੱਲੂਗੀ ਸਾਰੇ ਕੰਮ।
ਨਹੀਂ, ਉਹ ਦੇਖੋ ਨਾ ਜੀ, ਆਹ 75 ਸਾਲ 76 ਸਾਲ ਹੋ ਗਏ, ਮੈਂ ਸਾਨੂੰ ਕਿਸੇ ਪਾਰਟੀ ਬਾਜੀ ਨਾਲ ਨਹੀਂਗਾ, 76 ਸਾਲ ਹੋ ਗਏ, ਜੇ 76 ਸਾਲ ਤੱਕ ਆਪਾਂ ਸ਼ੌਚਾਲਿਆ 'ਚ ਹੀ ਉਲਝੇ ਪਏ ਆ ਤੇ ਆਪਾਂ ਬੱਚਿਆਂ ਦੇ ਰੁਜ਼ਗਾਰ ਬਾਰੇ ਆਪਾਂ ਕਦੋਂ ਸੋਚਣਾ?
ਰੁਜ਼ਗਾਰ ਬਾਰੇ ਮੈਂ ਕਹੀ ਜਾਂਦਾ ਤੁਹਾਨੂੰ ਵੀ ਸਾਡਾ ਏਰੀਆ ਬਾਰਡਰ ਦਾ ਕਰਕੇ ਸਾਨੂੰ ਸਾਡੇ ਕੋਈ ਇੰਡਸਟਰੀ ਤਗੜੀ ਲਾਈ ਜਾਵੇ, ਜਿਹਦੇ ਵਿੱਚ ਜਿਵੇਂ ਰੁਪਾਣਾ ਪੇਪਰ ਮਿਲ ਤੁਸੀਂ ਦੇਖਿਆ ਹੈ, ਕੋਈ 20 ਤੋਂ 30 ਹਜ਼ਾਰ ਬੱਚਾ ਕੋਈ ਬੰਦਾ ਕੰਮ ਕਰੇ ਉਹਦੇ ਵਿੱਚ, ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲੇ। ਕਲਾ ਚਾਹੇ ਉਹ ਲਿਮਟਡ ਹੀ ਆ।
ਪਹਿਲਾਂ ਬਾਈ ਜੀ ਉੱਥੇ ਫੇਰ ਗੱਲ ਮੁੜ ਕੇ ਆਉਂਦੀ, 75 76 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਆਪਣੀਆਂ ਮੁੱਖ ਮੰਗਾਂ ਹਜੇ ਤੱਕ ਨਾਲੀਆਂ ਤੋਂ ਨਹੀਂ ਨਿਕਲੇ। ਆਪਾਂ ਹਜੇ ਤੱਕ ਘਰਾਂ ਦੇ ਵਿੱਚ ਬਾਥਰੂਮ ਟਾਇਲਟਾਂ ਦੇ ਵਿੱਚ ਹੋਏ ਆਪਾਂ ਉੱਥੇ ਹੀ ਫਸੇ ਪਏ ਆ। ਆਪਣੇ ਉਹ ਜਿਹੜੀਆਂ ਜ਼ਰੂਰੀ ਮੰਗਾਂ ਹੀ ਸੀ ਅਜੇ ਆਪਣੀਆਂ, ਜਿਹੜੀਆਂ ਅੱਜ ਨੂੰ ਹੋ ਜਾਣੀਆਂ ਚਾਹੀਦੀਆਂ ਸੀ, ਉਹੀ ਨਹੀਂ ਹੱਲ ਹੋਈਆਂ। ਤੇ ਇਹ ਤਾਂ ਬਹੁਤ ਵੱਡੇ ਮਸਲੇ ਆ, ਜਿਵੇਂ ਕੋਈ ਇੰਡਸਟਰੀ ਲੈ ਕੇ ਆਉਣੀ, ਇਹ ਤਾਂ ਕਾਫੀ ਜਿਵੇਂ ਸੈਂਟਰ ਦੇ ਬਾਈ ਨੇ ਜਿਵੇਂ ਦੱਸਿਆ ਸੀ ਵੀ ਸੈਂਟਰ ਸਰਕਾਰ ਕਰ ਸਕਦੀ ਹੈ। ਚਲੋ ਉਮੀਦ ਕਰਦੇ ਹਾਂ ਕੋਈ ਵੀ ਸਰਕਾਰ ਕਰੇ, ਸਾਡੇ ਬੱਚਿਆਂ ਨੂੰ ਰੁਜ਼ਗਾਰ ਚਾਹੀਦਾ। ਤੇ ਸਾਡੇ ਨਾਲ ਪਿੰਡ ਦੇ ਨੰਬਰਦਾਰ ਸਾਹਿਬ ਵੀ ਮੌਜੂਦ ਹੈ, ਐਸਸੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ, ਐਸਸੀ ਨੰਬਰਦਾਰ। ਪਹਿਲਾਂ ਤਾਂ ਨਾਮ ਨੰਬਰਦਾਰ ਸਾਹਿਬ ਤੁਹਾਡਾ ਕੀ ਹੈ ਜੀ?
ਸੇਵਕ ਸਿੰਘ।
ਨੰਬਰਦਾਰ ਸਾਹਿਬ, ਤੁਹਾਨੂੰ ਵੀ ਜ਼ਿਆਦਾਤਰ ਲੋਕ ਡੇਲੀ ਤੁਹਾਡੇ ਕੋਲ ਆਉਂਦੇ ਹੀ ਹੋਣਗੇ, ਪਰਿਵਾਰ ਆਉਂਦੇ ਹੋਣਗੇ, ਕਿਸੇ ਨੇ ਮੋਹਰ ਲਵਾਉਣ ਦਾ ਕੰਮ, ਕਿਸੇ ਨੂੰ ਕੋਈ ਕੰਮ ਹੁੰਦਾ, ਤੇ ਕਿਸ ਤਰ੍ਹਾਂ ਦੇ ਮਸਲੇ ਆ? ਪਹਿਲਾਂ ਤਾਂ ਮਜ਼ਦੂਰਾਂ ਦੇ ਮਸਲਿਆਂ ਤੇ ਝਾਤੀ ਮਰਾ ਦਿਓ, ਇਹਨਾਂ ਦੇ ਕਿੰਨੇ ਕੁ ਮਸਲੇ ਆ ਜਿਹੜੇ ਹੱਲ ਨੇ?
ਮਸਲੇ ਤੇ ਇਹਨਾਂ ਦੇ ਪਹਿਲੀ ਗੱਲ ਤਾਂ ਥਾਂ ਹੈ ਨਹੀਂ ਕਿਸੇ ਕੋਲੇ, ਪਸ਼ੂ ਬੰਨਣ ਨੂੰ ਵੀ ਹੈ ਨਹੀਂ, ਪੈਣ ਨੂੰ ਵੀ ਹੈ ਨਹੀਂ, ਦੂਰ ਦੂਰ ਮਰਲਾ ਪਰਿਵਾਰ ਕੋਲੇ ਤੇ ਰੂੜੀ ਸੁੱਟਣ ਨੂੰ ਵੀ ਹੈ ਨਹੀਂ ਕਿਤੇ।
ਇਹਨਾਂ ਲੋਕਾਂ ਨੂੰ ਦੀਂਹਦਾ ਨਹੀਂ ਵੀ ਇਹ ਗਰੀਬ ਕਿੱਥੇ ਜਾਣ ਵਿਚਾਰੇ।
ਜਿਹੜੇ ਸਰਕਾਰ ਹੁਣ ਪੰਜਾਬ ਸਰਕਾਰ ਨੇ ਵੀ ਮੈਨੂੰ ਲੱਗਦਾ ਇਹ ਵਾਅਦਾ ਕੀਤਾ ਸੀ, ਸ਼ਾਇਦ ਪਿਛਲੀਆਂ ਸਰਕਾਰਾਂ ਵੀ ਇਹ ਵਾਅਦਾ ਕਰਦੀਆਂ ਸੀ ਵੀ ਇਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟਾਂ ਦੀ ਗੱਲ।
ਇਹ ਇਕੱਲਾ ਵਾਅਦਾ ਹੀ ਕਰਦੀਆਂ ਬਾਈ ਜੀ, ਹੋਰ ਕਿਸੇ ਨੂੰ ਕੁਛ ਨਹੀਂ। ਪਹਿਲੀ ਗੱਲ ਤਾਂ ਸਰਕਾਰ ਨੂੰ ਅੰਨੇ ਦੇ ਲਈ ਸਰਕਾਰ ਵੀ ਆਹ ਮੁਕਤਸਰ ਨੂੰ ਜਾਂਦੇ ਆ, ਜਾਂਦਾ ਗਰੀਬਾਂ ਦਾ ਸਾਡਾ ਮਰੀਜ਼ ਵੀ ਮਰ ਜਾਂਦਾ, ਗੱਡੀ ਉਹ ਜਿਹੀ ਕਿਤੇ ਮਿਲਦੀ ਕਿਰਾਏ ਤੇ, ਉਹ ਖਰਾਬ ਹੋ ਜਾਂਦੇ, ਉਖਲੀਆਂ ਜਵਾ ਜਾਂ ਬੈਰਿੰਗ ਟੁੱਟ ਗਿਆ ਜਾਂ ਕੋਈ ਹੋਰ ਹੋ ਗਿਆ। ਇਹਨਾਂ ਨੂੰ ਦੀਂਹਦਾ ਨਹੀਂ ਮੰਤਰੀਆਂ ਨੂੰ ਮੁਕਤਸਰ ਤੋਂ ਆਏ ਨੂੰ ਆਉਂਦੇ ਆ।
ਅੱਛਾ, ਕੀ ਸੜਕ ਦੀ ਹਾਲਤ?
ਹਾਂ, ਸੜਕ ਦੀ ਹਾਲਤ ਦਾ ਮੁਕਤਸਰ ਹਰੂਣੇ ਵਾਲੀ ਵੇਖੋ।
ਅੱਛਾ,
ਇਹਨਾਂ ਨੇ ਹੈ ਕੋਈ ਲੀਡਰਾਂ ਨੂੰ ਪਤਾ ਨਹੀਂ ਸੜਕ ਤੇ ਇੱਕ ਹੈ ਬਣੀ ਹੈ ਕਿ ਨਹੀਂ ਬਣੀ,
ਤੇ ਸਭ ਤੋਂ ਵੱਡੀ ਸਮੱਸਿਆ ਸੜਕ ਦੀ, ਉਸ ਤੋਂ ਬਾਅਦ ਜਿਹੜੇ ਗਰੀਬਾਂ ਦੇ ਤਾਂ।
ਉਹੀ ਕਰ ਲੈਣ। ਜਿਹੜੀ ਸਮੱਸਿਆ ਜਿਹੜੀ ਆ ਥਾਵਾਂ ਦੀ ਹੈ, ਨਾ ਤਾਂ ਇਹਨਾਂ ਕੋਲੇ ਕੂੜਾ ਸੁੱਟਣ ਥਾਂ, ਨਾ ਪੈਣ ਨੂੰ ਆ।
ਠੀਕ ਹੈ, ਠੀਕ ਹੈ,
ਇੱਕ ਪਰਿਵਾਰ ਦੇ ਦੋ ਦੋ ਚਾਰ ਚਾਰ ਟੱਬਰ ਬਣੇ ਪਏ ਆ।
ਠੀਕ ਹੈ।
ਉਹਨਾਂ ਨੂੰ ਕਿਤੇ ਦੇਣ, ਉਹਨਾਂ ਨੂੰ ਮਰਲਾ ਮਰਲਾ ਕਿਤੇ ਕਲੋਨੀਆਂ ਕੱਟ ਕੇ ਦੇਣ ਜਾਂ ਕਿਤੇ ਹੋਰ ਦੇਣ ਕੋਈ।
ਜਿਹੜੀਆਂ ਇਹ ਆ ਮੁੱਖ ਮੰਗਾਂ ਪਿੰਡ ਦੇ ਵਿੱਚ, ਜਿਵੇਂ ਤੁਸੀਂ ਅਸੀਂ ਅੱਗੇ ਵੀ ਤੁਹਾਨੂੰ ਪਿੰਡਾਂ ਦਾ ਹਾਲ ਦਿਖਾਉਂਦੇ ਹਾਂ।
ਬੇਨਤੀ ਹੈ।
ਅੱਜ ਫੇਰ ਮਲੋਟ ਵਿਧਾਨ ਸਭਾ ਹਲਕੇ ਦੇ ਖੂਨਨ ਕਲਾਂ ਪਿੰਡ ਦੇ ਵਿੱਚ ਖੜੇ ਸੀਗੇ ਮੌਜੂਦ। ਹਾਂਜੀ ਮਾਤਾ, ਕੀ ਮੁਸ਼ਕਲਾਂ ਤੁਹਾਡੀਆਂ, ਕੀ ਸੋਚ?
ਮੁਸ਼ਕਲਾਂ ਵੀ ਸਾਡੇ ਪੈਸੇ ਹੋਣੇ ਚਾਹੀਦੇ, ਸਾਡੀ ਮਿਹਨਤ ਕੀਤੀ ਉਹ ਸਾਨੂੰ ਮਿਲਣੀ ਚਾਹੀਦੀ।
ਨਹੀਂ,
ਨਰੇਗਾ ਦੇ, ਨਰੇਗਾ ਦਾ, ਨਰੇਗਾ ਦਾ।
ਕਾਹਦਾ ਕੰਮ ਸੀਗਾ ਮਾਤਾ ਜੀ? ਅੱਛਾ, ਕਿੰਨਾ ਟਾਈਮ ਕੰਮ ਕੀਤਾ?
ਅਸੀਂ
ਅੱਛਾ, 24 ਦਿਨ ਦੇ ਪੈਸੇ ਨਹੀਂ। ਕਦੋਂ ਕੰਮ ਕੀਤਾ ਸੀਗਾ?
ਆ ਹੁਣੇ ਕੀਤਾ ਇਹਨਾਂ ਮਸਤੌਲਾਂ 'ਚ, ਸਿਆਲ ਸਿਆਲ 'ਚ, ਗੂੜਾ ਪਾਲੇ 'ਚ।
ਅੱਛਾ, ਕੀ ਕਹਿ ਕੀ ਦਿੰਦੇ ਆ?
ਆਖ ਦਿੰਦੇ ਵੀ ਤੁਹਾਡੀਆਂ ਜ਼ੀਰੋ ਆਈ ਜਾਂਦੀਆਂ, ਹਾਜ਼ਰੀਆਂ ਨਹੀਂ ਪਈਆਂ।
ਅੱਛਾ, ਨਹੀਂ ਬਾਕੀਆਂ ਦੇ ਆ ਗਏ ਜਾਂ ਸਾਰੇ ਪਿੰਡ?
ਹਾਂ, ਦੂਜਿਆਂ ਦੇ ਆ ਗਏ।
ਤੁਹਾਡੇ ਕਿੰਨੇ ਜਣਿਆਂ ਦੇ ਨਹੀਂ ਆਏ?
ਸਾਡੇ 24 24 ਜਣੇ ਲੱਗੇ 22 23
5-6 ਜਣੇ ਹੈਗੇ ਜੀ।
ਅੱਛਾ, 22-23 ਜਣੇ ਜਿਨ੍ਹਾਂ ਦੇ ਨਹੀਂ ਆਏ।
ਜਣੇ ਆ। ਹਾਂ, ਜਿਹੜਾ ਜਾਣੇ
ਹਾਂਜੀ,
ਤੇ ਇਹ ਐਤਕੀ ਪੈਸੇ ਰੁਕਿਆ ਕਿ ਇਸ ਤੋਂ ਪਹਿਲਾਂ ਵੀ ਤੁਹਾਡੇ ਕਦੇ ਰੁਕੇ?
ਨਹੀਂ, ਨਹੀਂ ਆਏ ਕਿ ਰੁਕੇ ਸਾਡੇ ਕੋਲ।
ਐਤਕੀ ਰੁਕੇ ਵੀਰੇ।
ਇਸੇ ਸਰਕਾਰ 'ਚ ਹੀ ਰੁਕੇ?
ਹਾਂ, ਸਰਕਾਰ।
ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਕਿਵੇਂ ਸੀਗੇ ਪੈਸੇ?
ਉਦੋਂ ਤਾਂ ਆਉਂਦੇ ਸੀ ਵੀਰੇ ਪੈਸੇ, ਐਤਕੀ ਪਹਿਲੀ ਵਾਰੀ ਹੋਇਆ। ਜਦੋਂ ਅਸੀਂ ਉੱਥੇ ਦਫ਼ਤਰ ਜਾਂਦੇ ਆ, ਉਹ ਕਹਿ ਦਿੰਦੇ ਆ ਤੁਹਾਡੀਆਂ ਹਾਜ਼ਰੀਆਂ ਜ਼ੀਰੋ ਹੋ ਗਈਆਂ ਪਈਆਂ, ਸ਼ੋਅ ਨਹੀਂ ਕਰਦੀਆਂ। ਅਸੀਂ ਤਾਂ ਬੈਂਕਾਂ 'ਚ ਜਾ ਜਾ ਕੇ ਵੀ ਥੱਕ ਗਏ, ਕਹਿ ਦਿੰਦੇ ਤੁਹਾਡੇ ਆਧਾਰ ਕਾਰਡ ਹੀ ਨਹੀਂ ਲੱਗੇ ਖਾਤਿਆਂ ਨਾਲ।
ਨਹੀਂ, ਜਿਹੜੀ ਆ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ, 2.5 ਸਾਲ ਪਹਿਲਾਂ ਬਣੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਹ ਤਾਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਆ, ਤੁਹਾਨੂੰ ਕਿਤੇ ਧੱਕੇ ਨਹੀਂ ਖਾਣੇ ਪੈਂਦੇ।
ਨਹੀਂ ਵੀਰੇ, ਅਸੀਂ ਤਾਂ ਭਕਾਈ ਕਰ ਕਰਕੇ ਨਿੱਕੇ ਨਿੱਕੇ ਜਵਾਕ ਆ ਸਾਡੇ ਛੱਡ ਕੇ ਸਿਆਲ 'ਚ ਜਾਂਦੇ ਰਹੇ ਆਂਗੇ, ਤੇ ਹੁਣ ਕਦੇ ਅਸੀਂ ਕਿਤੇ ਜਾਂਦੇ, ਕਦੇ ਕਿਤੇ ਜਾਂਦੇ, ਪਰ ਸਾਡਾ ਕੋਈ ਹੱਲ ਨਹੀਂ ਹੋਇਆ ਹਜੇ ਤੱਕ।
ਤੁਹਾਡੇ ਤਾਂ ਹਲਕੇ ਦੇ ਵਿਧਾਇਕ ਵੀ ਜਿਹੜੇ ਇੱਥੋਂ ਤੁਸੀਂ ਐਮਐਲਏ ਜਿਤਾਇਆ ਜਿਨ੍ਹਾਂ ਨੂੰ, ਉਹ ਮੰਤਰੀ ਬਣ ਗਏ ਆ, ਡਾਕਟਰ ਬਲਜੀਤ ਕੌਰ ਜੀ ਮੰਤਰੀ ਬਣ ਗਏ, ਉਹ ਤੁਹਾਡੇ ਪਿੰਡ 'ਚ ਆਏ ਹੋਣਗੇ ਕਦੇ, ਉਹਨਾਂ ਨੂੰ ਕਿਹਾ ਨਹੀਂ ਕਿ ਮੁਸ਼ਕਲਾਂ ਦੱਸੀਆਂ?
ਨਹੀਂ, ਉਹ ਸੁਣਦਾ ਹੀ ਨਹੀਂ ਸਾਨੂੰ ਤਾਂ, ਅੱਗੇ ਨਹੀਂ ਕੋਈ ਹੋਣ ਦਿੰਦਾ ਗਰੀਬਾਂ ਨੂੰ।
ਸਾਨੂੰ ਗਾਂ ਹੋਣ ਨਹੀਂ, ਜਿਹੜੇ ਹੁੰਦੇ ਆ ਬਾਡੀਗਾਰਡ, ਉਹ ਅੱਗੇ ਸਾਨੂੰ ਹੋਣ ਹੀ ਦਿੰਦੇ ਕਿਸੇ ਘਰ।
ਅੱਛਾ, ਤੁਹਾਡੀ ਗੱਲ ਨਹੀਂ ਸੁਣਨ ਦਿੰਦੇ? ਉਹ ਤਾਂ ਕਹਿੰਦੇ ਸੀਗੇ ਵੀ ਗਰੀਬਾਂ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ ਹੈ।
ਉਹ ਅੱਗੇ ਹੋਣ ਹੀ ਦਿੰਦੇ ਸਾਨੂੰ ਤਾਂ, ਤੇ ਗਰੀਬ ਕੀ ਦੱਸਣ, ਜੀਵਨ ਅਗਲੇ ਪਹਿਲਾਂ ਗੱਲਾਂ ਸੁਣਦਾ ਲਿਖ ਕੇ ਲਾ ਦਿੰਦੇ ਤੇ ਸਾਡੇ ਗਰੀਬ ਕਦੀ ਕੌਣ।
ਅੱਛਾ, ਹੁਣ ਨਹੀਂ, ਵੋਟਾਂ ਤੋਂ ਪਹਿਲਾਂ ਤੁਹਾਡੇ ਘਰਾਂ 'ਚ ਇੱਥੇ?
ਹੁਣ ਜਮਾਂ ਨਹੀਂ ਆਉਂਦੀ ਕਿ ਹੁਣ ਨਹੀਂ ਆਈ। ਹਾਂ, ਆਉਂਦੀ ਰਹੀ, ਆਉਂਦੀ ਰਹੀ।
ਤੇ ਕਹਿੰਦੀ ਰਹੀ ਮੈਂ ਸਾਰੀਆਂ ਮੰਗਾਂ ਪੂਰੀਆਂ ਕਰੂੰਗੀ, ਤੇ ਮੁੜ ਕੇ ਜਦੋਂ ਦੂਰੀ ਯਾਰ ਅਸੀਂ ਅੱਡ ਧਰਨਾ ਲਾ ਲਿਆ ਨਰੇਗਾ ਵਾਲਿਆਂ ਨੇ, ਜਦੋਂ ਬਣ ਗਈ, ਕਹਿੰਦੀ ਮੈਨੂੰ ਏਕਤਾ ਚਾਹੀਦੀ ਹੈ ਪਿੰਡ ਦੀ, ਦੋ ਥਾਈਂ ਨਹੀਂ ਕਹਿੰਦੀ ਚਾਹੀਦੇ ਮੈਨੂੰ।
ਅੱਛਾ।
ਦੋ ਧੜੇ ਨਹੀਂ ਚਾਹੀਦੇ ਗੇ। ਆਹ ਗੱਲ ਕਹਿ ਕੇ ਗਈ ਹੈ।
ਅੱਛਾ, ਵੋਟਾਂ ਮੰਗਣ ਤੁਹਾਡੇ ਕੋਲ ਜ਼ਰੂਰ ਆਏ ਆ, ਪਰ ਉਸ ਤੋਂ ਬਾਅਦ ਨਹੀਂ।
ਹਾਂ, ਕੱਲੇ ਕੱਲੇ ਦੀ ਗੱਲ ਸੁਣਦੀ ਰਹੀ ਵੋਟਾਂ।
ਤੇ ਹੁਣ ਫੇਰ, ਹਾਂਜੀ।
ਵਿਧਵਾ ਦੀ 2500 ਪੈਨਸ਼ਨ ਆਊਗੀ, ਕੋਈ ਨਹੀਂ ਆਉਂਦੀ। ਸਗਰੋਂ ਹੁਣ ਵੋਟਾਂ ਮੰਗਣ ਤਾਂ ਆ ਜਾਣਗੇ, ਮਜ਼ਾਕ ਹੀ ਕਰਦੇ ਆ, ਕੋਈ ਨਹੀਂ ਗੱਲ
ਨਹੀਂ, ਤੁਹਾਡੇ ਪਿੰਡ ਇੱਥੇ ਵਿਚਰੇ ਤਾਂ ਗਏ ਤਾਂ ਹੋਣਗੇ, ਤੁਸੀਂ ਉੱਥੇ ਗਏ ਨਹੀਂਗੇ ਕਿਤੇ ਕਿ ਜਦੋਂ ਕਿਤੇ ਆਉਂਦੇ?
ਇੱਥੇ ਆਉਂਦੀ ਹੈ ਜੀ, ਇੱਥੇ ਆਉਂਦੀ ਹੈ।
ਨਹੀਂ, ਜਦੋਂ ਜਿੱਤ ਕੇ ਆਏ ਸੀਗੇ।
ਜਿੱਤ ਕੇ ਆਈ ਨਹੀਂ ਆਈ।
ਉਹ ਮੁੜ ਕੇ ਨਹੀਂ ਆਈ।
ਅੱਛਾ, ਪਿੰਡ ਦੇ ਵਿੱਚ ਕਿਤੇ ਹੋਰ ਤਾਂ ਪ੍ਰੋਗਰਾਮ ਹੋਊਗਾ ਹੀ ਕਿਤੇ, ਤੁਸੀਂ ਗਏ ਨਹੀਂ ਉੱਥੇ, ਪੁੱਛਿਆ ਨਹੀਂ ਜਾ ਕੇ?
ਉੱਥੇ ਨਹੀਂ ਅਸੀਂ ਗਏ।
ਅੱਛਾ, ਇਹ ਹਾਲਾਤ ਆ ਜੀ, ਹਕੀਕਤ ਆ ਤੁਸੀਂ ਦੇਖ ਹੀ ਰਹੇ ਹੋ। ਇਸੇ ਤਰ੍ਹਾਂ ਹਸ਼ਰ ਅਸੀਂ ਆਏ ਦਿਨ ਕਰਦੇ ਰਿਹਾ ਕਰਾਂਗੇ।